ਸਵਪਨ ਸ਼ਰਮਾ ਜੀ, ਸੀਪੀ ਲੁਧਿਆਣਾ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ, ਜਿਹੜੀ ਲੁੱਟਾਂ ਖੋਹਾਂ ਕਰਨ ਵਾਲੇ ਤੇ ਮਾੜੇ ਅਨਸਰ ਉਹਨਾਂ ਦੇ ਖਿਲਾਫ। ਉਸੇ ਦੌਰਾਨ ਹੀ ਇਹ ਉਸ ਮੁਹਿੰਮ ਦੇ ਤਹਿਤ ਹੀ ਇੱਕ ਕੁਛ 10-12 ਦਿਨ ਤੋਂ ਵਾਰਦਾਤਾਂ ਹੋ ਰਹੀਆਂ ਸੀਗੀਆਂ ਖੋਹ ਦੀਆਂ। ਇਹ ਦੋਸ਼ੀ, ਦੋ ਦੋਸ਼ੀ ਸੀਗੇ, ਰੱਜ ਸਿੰਘ ਤੇ ਗੁਰਵਿੰਦਰ ਸਿੰਘ, ਦੋਨੇ ਛੋਲੇ ਪਿੰਡ ਦੇ ਆ। ਤੇ ਇਹ ਕਾਫੀ ਦਿਨਾਂ ਦੀਆਂ ਮੋਟਰਸਾਈਕਲ ਤੇ ਲੈ ਕੇ ਇਹਨਾਂ ਕੋਲ ਇੱਕ ਟੋਏ ਪਿਸਟਲ ਸੀਗਾ ਔਰ ਇੱਕ ਦਾਤ। ਉਹਦਾ ਡਰ ਦੇ ਕੇ ਜਿਹੜੇ ਸਿਲੰਡਰ ਸਪਲਾਈ ਕਰਦੇ ਸੀ ਘਰਾਂ ਦੇ ਵਿੱਚ, ਗੈਸ ਸਿਲੰਡਰ ਸਪਲਾਈ ਕਰਦੇ ਸੀ ਉਹਨਾਂ ਨੂੰ, ਜਾਂ ਜਿਹੜੇ ਕੋਈ ਰਾਸ਼ਨ ਪਾਣੀ ਜਾਂ ਮਨਿਆਰੀ ਦਾ, ਕਰਿਆਨੇ ਦਾ ਸਮਾਨ ਲੈ ਕੇ ਪਿੰਡਾਂ ਨੂੰ ਜਾ ਰਹੇ ਸੀ ਇੱਥੋਂ, ਉਹਨੂੰ ਰਸਤੇ ਵਿੱਚ ਰੋਕ ਕੇ ਡਰ ਦੇ ਕੇ ਵੈਪਨ ਦਾ ਤੇ ਉਹਨਾਂ ਤੋਂ ਇਹ ਕੈਸ਼ ਵਗੈਰਾ ਖੋਹ ਲੈਂਦੇ ਸੀ।
ਕਿੰਨੀਆਂ ਕੁ ਵਾਰਦਾਤਾਂ ਸਰ ਇਹਨਾਂ ਵੱਲੋਂ ਅੰਜਾਮ ਦਿੱਤੀਆਂ ਗਈਆਂ ਨੇ? ਕਿੰਨੇ ਮੁਕੱਦਮੇ ਜਿਹੜੇ ਸਰ?
ਇਹਨਾਂ ਵੱਲੋਂ ਵਾਰਦਾਤਾਂ ਤੇਰੇ ਮੰਨਣ ਤੋਂ 10-12 ਵਾਰਦਾਤਾਂ ਮੰਨ ਗਏ ਸਾਡੇ ਕੋਲ। ਕੁਛ ਕੁਛ ਸਾਡੇ ਏਰੀਏ ਜੋਧੇ ਵਾਲੇ ਜਿਹੜੇ ਚਾਰ ਐਫ ਦਰਜ ਨੇ ਇਹਨਾਂ ਦੇ ਖਿਲਾਫ, ਤੇ ਕੁਛ ਲਿਮਟਾਵਰੀ ਏਰੀਏ 'ਚ ਹੋਈ ਹੈ, ਇੱਕ ਦੋ ਵਾਰਦਾਤਾਂ ਇਹਨਾਂ ਨੇ ਟਿੱਬੇ ਏਰੀਏ 'ਚ ਵੀ ਕੀਤੀਆਂ।
ਸਰ, ਕੀ ਕੁਝ ਰਿਕਵਰ ਜਿਹੜਾ ਇਹਨਾਂ ਤੋਂ ਹੋਇਆ?
ਇਹਨਾਂ ਕੋਲ ਰਿਕਵਰ 10 ਤਾਂ ਮੋਬਾਈਲ ਰਿਕਵਰ ਹੋਏ ਨੇ, ਇੱਕ ਬਾਈਕ ਜਿਹੜਾ ਇਹਨਾਂ ਨੇ ਖੋਹ ਕੀਤਾ ਸੀਗਾ, ਇਸ ਤੋਂ ਇਲਾਵਾ ਇੱਕ ਟੋਏ ਪਿਸਟਲ ਔਰ ਇੱਕ ਦਾਤ ਜਿਹੜਾ ਉਹ ਬਰਾਮਦ ਹੋਇਆ।
ਪਹਿਲਾਂ ਵੀ ਕਦੇ ਜੇਲ੍ਹ ਗਏ ਨੇ ਜਾਂ ਹੈਬਚੁਅਲ ਨੇ ਜਾਂ ਪਹਿਲੀ ਵਾਰੀ ਜਿਹੜਾ ਕੋਈ ਨਸ਼ਾ ਪੱਤਾ ਵੀ ਕਰਦੇ?
ਹਾਂ, ਨਸ਼ਾ ਪੱਤਾ ਕਰਦੇ ਸੀ। ਇਹਨਾਂ ਦੇ ਚਾਰ ਚਾਰ ਐਫ ਆਲਰੇਡੀ ਪਹਿਲਾਂ ਦਰਜ ਨੇ। ਚਾਰ ਤੋਂ ਚਾਰ ਚਾਰ ਤੋਂ ਹੁਣ ਦੋ ਚਾਰ ਮੁਕੱਦਮੇ ਆਲਰੇਡੀ ਹੁਣ ਜਿਹੜੇ ਦਰਜ ਹੋ ਚੁੱਕੇ ਇਹਨਾਂ ਦੇ ਖਿਲਾਫ ਉਹ ਜੋਧੇ ਥਾਣੇ। ਬਾਕੀ ਇਹ ਇਹਨਾਂ ਤੋਂ ਪੁੱਛ ਕੇ ਕਰ ਰਹੇ ਆ, ਇਹਨਾਂ ਤੋਂ ਰਿਮਾਂਡ ਤੇ ਸਾਡੇ ਕੋਲ ਨੇ ਤੇ ਕਾਫੀ ਵਾਰ ਤਾਂ ਮੰਨੇ ਆ। ਕੁਛ ਜੋਧੇ ਵਾਲੇ ਏਰੀਆ ਹੋ ਗਿਆ, ਸਲੇਮ ਟਾਬਰੀ ਏਰੀਆ ਹੋ ਗਿਆ, ਟਿੱਬਾ ਏਰੀਆ ਹੋ ਗਿਆ ਤੇ ਹੈਬੋਵਾਲ ਏਰੀਆ 'ਚੋਂ ਇੱਕ ਦੋ ਵਾਰ ਦਿੱਤਾ ਮੰਨੇ ਆ।
ਸਰ, ਦੋਨੋਂ ਹੀ ਸੀਗੇ ਜਾਂ ਕੋਈ ਇਹਨਾਂ ਦੇ ਸਾਥੀ ਹੋਰ ਵੀ ਨੇ ਜਿਹੜੇ?
ਨਹੀਂ, ਇਹ ਦੋ ਹੀ ਸੀ, ਦੋਨੇ ਹੀ ਵਾਰਦਾਤਾਂ ਕਰਦੇ ਸੀਗੇ ਬਾਈਕ ਤੇ ਆ ਕੇ।
ਕੋਈ ਕੈਸ਼ ਵਗੈਰਾ ਵੀ ਰਿਕਵਰ ਹੋਇਆ ਸਰ?
ਹਾਂ, 10,000 ਰੁਪਏ ਕੈਸ਼ ਵੀ ਰਿਕਵਰ ਹੋਇਆ ਜਿਹੜਾ ਖੋਹ ਸੀ।
ਸਰ, ਨਸ਼ੇ ਵਾਲੇ ਦੇ ਵੀ ਆ ਗਏ?
ਹਾਂਜੀ, ਇਹ ਨਸ਼ੇ ਕਰਨ ਦੇ ਆਦੀ ਹੈ।
ਸਰ, ਕਿੰਨੀ ਕੁ ਉਮਰ ਹੈ ਇਹਨਾਂ ਦੀ, ਕੀ ਏਜ ਗਰੁੱਪ ਹੈ?
ਇਹ ਬਸ 24 ਤੋਂ 25 27 ਸਾਲ ਦੇ ਵਿੱਚ ਜੀ।
ਇੱਕੋ ਪਿੰਡ ਦੇ ਰਹਿਣ ਵਾਲੇ?
ਇੱਕੋ ਪਿੰਡ, ਛੋਲੇ ਪਿੰਡ ਹੈ, ਹੈਬੋਵਾਲ ਥਾਣੇ ਪੈਂਦੇ।
ਬੇਸਿਕਲੀ ਕਰਦੇ ਕੀ ਸੀਗੇ ਸਰ?
ਇਹ ਜਿਹੜੇ ਆਟੋ ਵਾਲੇ ਜਿਹੜੇ ਸਿਲੰਡਰ ਸਪਲਾਈ ਕਰਦੇ ਘਰਾਂ ਦੇ ਵਿੱਚ ਤੇ ਜਾਂ ਜਿਹੜੇ ਕਰਿਆਨੇ ਵਾਲਾ ਸਮਾਨ ਸਪਲਾਈ ਕਰਦੇ ਆ ਬਸਤੀਆਂ ਬੁਸਤੀਆਂ 'ਚ, ਮੇਨ ਬਾਜ਼ਾਰ ਤੋਂ ਲੈ ਕੇ, ਮਾਰਕੀਟ ਤੋਂ ਲੈ ਕੇ, ਉਹਨਾਂ ਨੂੰ ਡਰ ਦੇ ਕੇ ਖੋਹ ਕੇ ਤੇ ਉਹਨਾਂ ਤੋਂ ਮੋਬਾਈਲ ਨੂੰ ਖੋਹ ਲਏ ਤੇ ਇਹਨਾਂ ਤੋਂ ਕੈਸ਼ ਖੋਹ ਲੈਂਦੇ ਸੀ। ਸਵਪਨ ਸ਼ਰਮਾ ਜੀ, ਸੀਪੀ ਲੁਧਿਆਣਾ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ, ਜਿਹੜੀ ਲੁੱਟਾਂ ਖੋਹਾਂ ਕਰਨ ਵਾਲੇ ਤੇ ਮਾੜੇ ਅਨਸਰ ਉਹਨਾਂ ਦੇ ਖਿਲਾਫ। ਉਸੇ ਦੌਰਾਨ ਹੀ ਇਹ ਉਸ ਮੁਹਿੰਮ ਦੇ ਤਹਿਤ ਹੀ ਇੱਕ ਕੁਛ 10-12 ਦਿਨ ਤੋਂ ਵਾਰਦਾਤਾਂ ਹੋ ਰਹੀਆਂ ਸੀਗੀਆਂ ਖੋਹ ਦੀਆਂ। ਇਹ ਦੋਸ਼ੀ, ਦੋ ਦੋਸ਼ੀ ਸੀਗੇ, ਰੱਜ ਸਿੰਘ ਤੇ ਗੁਰਵਿੰਦਰ ਸਿੰਘ, ਦੋਨੇ ਛੋਲੇ ਪਿੰਡ ਦੇ ਆ।
ਤੇ ਇਹ ਕਾਫੀ ਦਿਨਾਂ ਦੀ ਮੋਟਰਸਾਈਕਲ ਤੇ ਲੈ ਕੇ ਇਹਨਾਂ ਕੋਲ ਇੱਕ ਟੋਏ ਪਿਸਟਲ ਸੀਗਾ ਔਰ ਇੱਕ ਦਾਤ, ਉਹਦਾ ਡਰ ਦੇ ਕੇ ਜਿਹੜੇ ਸਿਲੰਡਰ ਸਪਲਾਈ ਕਰਦੇ ਸੀ ਘਰਾਂ ਦੇ ਵਿੱਚ, ਗੈਸ ਸਿਲੰਡਰ ਸਪਲਾਈ ਕਰਦੇ ਸੀ ਉਹਨਾਂ ਨੂੰ, ਜਾਂ ਜਿਹੜੇ ਕੋਈ ਰਾਸ਼ਨ ਪਾਣੀ ਜਾਂ ਮਨਿਆਰੀ ਦਾ ਕਰਿਆਨੇ ਦਾ ਸਮਾਨ ਲੈ ਕੇ ਪਿੰਡਾਂ ਨੂੰ ਜਾ ਰਹੇ ਸੀ ਇੱਥੋਂ, ਉਹਨੂੰ ਰਸਤੇ ਵਿੱਚ ਰੋਕ ਕੇ ਡਰ ਦੇ ਕੇ ਵੈਪਨ ਦਾ ਤੇ ਉਹਨਾਂ ਤੋਂ ਇਹ ਕੈਸ਼ ਵਗੈਰਾ ਖੋਹ ਲੈਂਦੇ ਸੀ।
ਕਿੰਨੀਆਂ ਕੁ ਵਾਰਦਾਤਾਂ ਸਰ ਇਹਨਾਂ ਵੱਲੋਂ ਅੰਜਾਮ ਦਿੱਤੀਆਂ ਗਈਆਂ ਨੇ, ਕਿੰਨੇ ਮੁਕੱਦਮੇ ਜਿਹੜੇ ਸਰ?
ਇਹਨਾਂ ਵੱਲੋਂ ਵਾਰਦਾਤਾਂ ਤੇਰੇ ਮੰਨਣ ਤੋਂ 10-12 ਵਾਰਦਾਤਾਂ ਮੰਨ ਗਏ ਸਾਡੇ ਕੋਲ। ਕੁਛ ਕੁਛ ਸਾਡੇ ਏਰੀਏ ਜੋਧੇ ਵਾਲੇ ਜਿਹੜੇ ਚਾਰ ਐਫ ਦਰਜ ਨੇ ਇਹਨਾਂ ਦੇ ਖਿਲਾਫ, ਤੇ ਕੁਛ ਲਿਮਟਾਵਰੀ ਏਰੀਏ 'ਚ ਹੋਈ ਆ, ਇੱਕ ਦੋ ਵਾਰਦਾਤਾਂ ਇਹਨਾਂ ਨੇ ਟਿੱਬੇ ਏਰੀਏ 'ਚ ਵੀ ਕੀਤੀਆਂ।
ਸਰ, ਕੀ ਕੁਝ ਰਿਕਵਰ ਜਿਹੜਾ ਇਹਨਾਂ ਤੋਂ ਹੋਇਆ?
ਇਹਨਾਂ ਕੋਲ ਰਿਕਵਰ 10 ਤਾਂ ਮੋਬਾਈਲ ਰਿਕਵਰ ਹੋਏ ਨੇ, ਇੱਕ ਬਾਈਕ ਜਿਹੜਾ ਇਹਨਾਂ ਨੇ ਖੋਹ ਕੀਤਾ ਸੀਗਾ, ਇਸ ਤੋਂ ਇਲਾਵਾ ਇੱਕ ਟੋਏ ਪਿਸਟਲ ਔਰ ਇੱਕ ਦਾਤ ਜਿਹੜਾ ਉਹ ਬਰਾਮਦ ਹੋਇਆ।
ਪਹਿਲਾਂ ਵੀ ਕਦੇ ਜੇਲ੍ਹ ਗਏ ਨੇ ਜਾਂ ਹੈਬਚੁਅਲ ਨੇ ਜਾਂ ਪਹਿਲੀ ਵਾਰੀ ਜਿਹੜਾ ਕੋਈ ਨਸ਼ਾ ਪੱਤਾ ਵੀ ਕਰਦੇ?
ਹਾਂ, ਨਸ਼ਾ ਪੱਤਾ ਕਰਦੇ ਸੀ। ਇਹਨਾਂ ਦੇ ਚਾਰ ਚਾਰ ਐਫ ਆਲਰੇਡੀ ਪਹਿਲਾਂ ਦਰਜ ਨੇ, ਚਾਰ ਤੋਂ ਚਾਰ ਚਾਰ ਤੋਂ ਹੁਣ ਦੋ ਚਾਰ ਮੁਕੱਦਮੇ ਆਲਰੇਡੀ ਹੁਣ ਜਿਹੜੇ ਦਰਜ ਹੋ ਚੁੱਕੇ ਇਹਨਾਂ ਦੇ ਖਿਲਾਫ ਉਹ ਜੋਧੇ ਥਾਣੇ। ਬਾਕੀ ਇਹ ਇਹਨਾਂ ਤੋਂ ਪੁੱਛ ਕੇ ਕਰ ਰਹੇ ਆ, ਇਹਨਾਂ ਤੋਂ ਰਿਮਾਂਡ ਤੇ ਸਾਡੇ ਕੋਲ ਨੇ ਤੇ ਕਾਫੀ ਵਾਰਦਾਤਾਂ ਮੰਨੇ ਆ। ਕੁਛ ਜੋਧੇ ਵਾਲੇ ਏਰੀਆ ਹੋ ਗਿਆ, ਸਲੇਮ ਟਾਬਰੀ ਏਰੀਆ ਹੋ ਗਿਆ, ਟਿੱਬਾ ਏਰੀਆ ਹੋ ਗਿਆ ਤੇ ਹੈਬੋਵਾਲ ਏਰੀਆ 'ਚੋਂ ਇੱਕ ਦੋ ਵਾਰਦਾਤਾਂ ਮੰਨੇ ਆ।
ਸਰ, ਦੋਨੇ ਹੀ ਸੀਗੇ ਜਾਂ ਕੋਈ ਇਹਨਾਂ ਦੇ ਸਾਥੀ ਹੋਰ ਵੀ ਨੇ ਜਿਹੜੇ?
ਨਹੀਂ, ਇਹ ਦੋ ਹੀ ਸੀ, ਦੋਨੇ ਹੀ ਵਾਰਦਾਤਾਂ ਕਰਦੇ ਸੀਗੇ ਬਾਈਕ ਤੇ ਆ ਕੇ।
ਕੋਈ ਕੈਸ਼ ਵਗੈਰਾ ਵੀ ਰਿਕਵਰ ਹੋਇਆ ਸਰ?
ਹਾਂ, 10,000 ਰੁਪਏ ਕੈਸ਼ ਵੀ ਰਿਕਵਰ ਹੋਇਆ ਜਿਹੜਾ ਖੋਹ ਸੀ।
ਸਰ, ਨਸ਼ੇ ਵਾਲੇ ਦੇ ਵੀ ਆ ਗਏ?
ਹਾਂਜੀ, ਇਹ ਨਸ਼ੇ ਕਰਨ ਦੇ ਆਦੀ ਹੈ।
ਸਰ, ਕਿੰਨੀ ਕੁ ਉਮਰ ਹੈ ਇਹਨਾਂ ਦੀ, ਕੀ ਏਜ ਗਰੁੱਪ ਹੈ?
ਇਹ ਬਸ 24 ਤੋਂ 25 27 ਸਾਲ ਦੇ ਵਿੱਚ ਜੀ।
ਇੱਕੋ ਪਿੰਡ ਦੇ ਰਹਿਣ ਵਾਲੇ?
ਇੱਕੋ ਪਿੰਡ, ਛੋਲੇ ਪਿੰਡ ਹੈ, ਹੈਬੋਵਾਲ ਥਾਣੇ ਪਿੰਡ।
ਬੇਸਿਕਲੀ ਕਰਦੇ ਕੀ ਸੀਗੇ ਸਰ?
ਇਹ ਜਿਹੜੇ ਆਟੋ ਵਾਲੇ ਜਿਹੜੇ ਸਿਲੰਡਰ ਸਪਲਾਈ ਕਰਦੇ ਘਰਾਂ ਦੇ ਵਿੱਚ ਤੇ ਜਾਂ ਜਿਹੜੇ ਕਰਿਆਨੇ ਵਾਲਾ ਸਮਾਨ ਸਪਲਾਈ ਕਰਦੇ ਆ ਬਸਤੀਆਂ ਬੁਸਤੀਆਂ 'ਚ, ਮੇਨ ਬਾਜ਼ਾਰ ਤੋਂ ਲੈ ਕੇ, ਮਾਰਕੀਟ ਤੋਂ ਲੈ ਕੇ, ਉਹਨਾਂ ਨੂੰ ਡਰ ਦੇ ਕੇ ਖੋਹ ਕੇ ਤੇ ਉਹਨਾਂ ਤੋਂ ਮੋਬਾਈਲ ਨੂੰ ਖੋਹ ਲਏ ਤੇ ਇਹਨਾਂ ਤੋਂ ਕੈਸ਼ ਖੋਹ ਲੈਂਦੇ ਸੀ।
ਬੈਕਗ੍ਰਾਉਂਡ ਕੀ ਹੈ?